ਅੰਮ੍ਰਿਤਸਰ ਦਾ ਸਿਟੀ ਸੈਂਟਰ, ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਇੱਥੋਂ ਦੀਆਂ ਸੜਕਾਂ ਦੇ ਹਾਲਾਤ ਬਹੁਤ ਹੀ ਬਦਤਰ ਹੋ ਚੁੱਕੇ ਹਨ, ਜਿਸ ਕਾਰਨ ਰਾਹਗੀਰਾਂ ਅਤੇ ਇੱਥੋਂ ਦੇ ਕਾਰੋਬਾਰੀਆਂ ਤੇ ਦੁਕਾਨਦਾਰਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਕਿਹਾ ਕਿ ਇੱਥੇ ਸੜਕਾਂ ਦੀ ਹਾਲਾਤ ਬਹੁਤ ਹੀ ਖਰਾਬ ਹੋ ਚੁੱਕੀ ਹੈ, ਜੋ ਕਿ ਜਗ੍ਹਾ ਜਗ੍ਹਾ ਤੋਂ ਟੁੱਟੀਆਂ ਹੋਈਆਂ ਹਨ। ਇੱਥੇ ਤਾਂ ਵਿਕਾਸ ਕੰਮਾਂ ਦੇ ਨਾਮ ਦੀ ਕੋਈ ਵੀ ਦਿੱਖ ਨਜ਼ਰ ਨਹੀਂ ਆਉਂਦੀ। ਉਹਨਾਂ ਕਿਹਾ ਕਿ ਬਰਸਾਤ ਦਾ ਪਾਣੀ ਜਗ੍ਹਾ ਜਗ੍ਹਾ ਖੜੇ ਹੋਣ ਕਾਰਨ ਇੱਥੇ ਦੋ ਪਹੀਆ ਵਾਹਨ ਅਤੇ ਈ ਰਿਕਸ਼ਾ ਪਲਟ ਜਾਂਦੇ ਹਨ ਅਤੇ ਖੜੇ ਗੰਦੇ ਪਾਣੀ ਕਾਰਨ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਇੱਥੇ ਟੂਰਿਸਟ ਬੱਸਾਂ ਵੀ ਖੜਦੀਆਂ ਹਨ। ਉਹਨਾਂ ਕਿਹਾ ਕਿ ਸਰਕਾਰਾਂ ਕਹਿੰਦੀਆਂ ਹਨ ਕਿ ਇਹ ਸਮਾਰਟ ਸਿਟੀ ਹੈ, ਪਰ ਸਮਾਰਟ ਸਿਟੀ ਬਣਾਉਣ ਲਈ ਪਹਿਲਾਂ ਇੱਥੋਂ ਦੇ ਵਿਕਾਸ ਕਾਰਜ ਕਰਵਾਉਣ ਅਤੇ ਨਜ਼ਰ ਆ ਰਹੀਆਂ ਕਮੀਆਂ ਪੇਸ਼ੀਆਂ ਨੂੰ ਦੂਰ ਕੀਤਾ ਜਾਵੇ।
ਤੁਹਾਡੇ ਚੈਨਲ ਰਾਹੀਂ ਮੈਂ ਆਪਣੀ ਜਿਹੜੀ ਬੱਸ ਸਟੈਂਡ ਦੇ ਏਰੀਏ ਦੇ ਕੋਲ ਸਿਟੀ ਸੈਂਟਰ ਦੇ ਵਿੱਚ ਜਿਹੜੀ ਮੁਸ਼ਕਲ ਆ ਰਹੀ ਹੈ, ਉਹ ਮੈਂ ਤੁਹਾਡੇ ਅੱਗੇ ਤੁਹਾਡੇ ਮਾਧਿਅਮ ਦੇ ਰਾਹੀਂ ਅੰਮ੍ਰਿਤਸਰ ਦੇ ਮੇਅਰ, ਸਾਡੇ ਆਪਣੇ ਇਲਾਕੇ ਦੇ ਐਮ ਐਲ ਏ ਮੈਡਮ ਜੀਵਨ ਜੋਤ ਕੌਰ ਦੇ ਸਮਕਸ਼ ਲਿਆਉਣਾ ਚਾਹੁੰਦਾ ਹਾਂ ਕਿ ਅੰਮ੍ਰਿਤਸਰ ਬੱਸ ਸਟੈਂਡ ਦਾ ਏਰੀਆ ਇੱਕ ਬੜਾ ਹੀ ਹੋਲਸੇਲ ਮਾਰਕੀਟ ਹੈ, ਜਿਹਦੇ ਵਿੱਚ ਕਾਫੀ ਪੰਜ ਸੌ ਹਜ਼ਾਰ ਬੰਦੇ ਦੀ ਤਾਦਾਦ ਦੇ ਵਿੱਚ ਦੁਕਾਨਾਂ ਨੇ। ਉਹਦੇ ਵਿੱਚ ਸਿਟੀ ਸੈਂਟਰ ਏਰੀਏ ਦੇ ਬਾਹਰ ਜੋ ਸੜਕ ਦਾ ਹਾਲਾਤ ਨੇ, ਉੱਥੇ ਵਪਾਰੀਆਂ ਨੂੰ ਆਉਣ ਵਾਸਤੇ ਦੋ ਦੋ ਫੁੱਟ ਗੱਡੇ ਧੱਕੇ ਸਹਿਣੇ ਪੈ ਰਹੇ ਨੇ, ਝਟਕੇ ਸਹਿਣੇ ਪੈ ਰਹੇ ਨੇ। ਅਸੀਂ ਉਹ ਮੁਸ਼ਕਿਲਾਂ ਨੂੰ ਸਰਕਾਰ ਦੇ ਅੱਗੇ, ਆਪਣੇ ਸਰ ਮੇਅਰ ਸਾਹਿਬ ਦੇ ਅੱਗੇ ਲਿਆਉਣਾ ਚਾਹੁੰਦੇ ਹਾਂ ਕਿ ਇਹ ਸੜਕ ਨੂੰ ਬੜੀ ਜਲਦੀ ਤੋਂ ਜਲਦੀ ਬਣਾਇਆ ਜਾਵੇ, ਤਾਂ ਕਿ ਇੱਥੇ ਹੋਰ ਵੀ ਟੂਰਿਸਟ ਜਿਹੜਾ ਦਿੱਲੀਓਂ ਕਈ ਬੱਸਾਂ ਆ ਕੇ ਇੱਥੇ ਰੁਕਦੀਆਂ ਨੇ ਗੁਰੂ ਨਾਨਕ ਭਵਨ ਦੇ ਜਾਂ ਦੇ ਬਾਹਰ, ਅਤੇ ਪੂਰੀ ਮਾਰਕੀਟ ਦੇ ਅੰਦਰ ਉਹਨਾਂ ਨੇ ਆਉਣਾ ਹੁੰਦਾ ਵਾ, ਅਤੇ ਉਹਦੇ ਵਿੱਚ ਬੜੀ ਹੀ ਦਿੱਕਤ ਹੈ। ਵਪਾਰੀ ਬੜਾ ਪਰੇਸ਼ਾਨ ਹੈ। ਦੋ ਦੋ ਘੰਟੇ ਦਾ ਜਾਮ ਲੱਗ ਜਾਂਦਾ ਜਦੋਂ ਬਾਰਿਸ਼ ਆਉਂਦੀ ਹੈ, ਅਤੇ ਉੱਥੇ ਦੋ ਇੰਨਾ ਇੰਨਾ ਟੋਇਆ ਬਣ ਜਾਂਦਾ ਕਿ ਉੱਥੇ ਨਿਕਲਣਾ ਵੀ ਔਖਾ ਹੋ ਜਾਂਦਾ। ਇਹ ਬਹੁਤ ਹੀ ਬਦ ਨਾਲੋਂ ਵੀ ਬਦਤਰ ਹਾਲਤ ਨੇ ਉੱਥੇ। ਜਦੋਂ ਬਾਰਿਸ਼ ਆਉਂਦੀ ਹੈ ਖਾਸ ਕਰ ਉਦੋਂ ਉੱਤੇ ਉੱਥੋਂ ਨਿਕਲਣਾ ਹੀ ਮੁਸ਼ਕਿਲ ਹੋ ਜਾਂਦਾ ਵੈ। ਸੋ ਸਾਡੀ ਕਾਫੀ ਦੇਰ ਤੋਂ ਅਸੀਂ ਉਹਨਾਂ ਨੂੰ ਅਪਰੋਚ ਵੀ ਕਰ ਰਹੇ ਹਾਂ ਔਰ ਕਾਫੀ ਦੇਰ ਤੋਂ ਕਹਿ ਵੀ ਰਹੇ ਹਾਂ ਕਿ ਸਾਡੀ ਇਹ ਸਿਟੀ ਸੈਂਟਰ ਦੀ ਸੜਕ ਨੂੰ ਬਣਾ ਕੇ ਇੱਥੇ ਸੁਚਾਰੂ ਰੂਪ ਨਾਲ ਟ੍ਰੈਫਿਕ ਨੂੰ ਠੀਕ ਕੀਤਾ ਜਾਵੇ। ਦੇਖੋ ਜੀ, ਪੰਜਾਬ ਸਰਕਾਰ ਬੜਾ ਦਾਅਵਾ ਕਰ ਰਹੀ ਹੈ ਕਿ ਅਸੀਂ ਵਪਾਰੀਆਂ ਦੇ ਬਾਰੇ ਬਹੁਤ ਸੋਚ ਰਹੇ ਹਾਂ। ਮੈਂ ਸਮਝਦਾ ਵਾਂ ਕਿ ਬੜੀਆਂ ਕਮੇਟੀਆਂ ਵੀ ਬਣਾਈਆਂ, ਬੜੀਆਂ ਬੜੀਆਂ ਉਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ। ਅਸੀਂ ਸਮਝਦੇ ਹਾਂ ਕਿ ਅਗਰ ਛੋਟੇ ਛੋਟੇ ਦੁਕਾਨਦਾਰਾਂ ਦੀ ਛੋਟੀ ਛੋਟੀ ਗੱਲਾਂ ਵੀ ਪੂਰੀਆਂ ਨਹੀਂ ਹੋ ਸਕਦੀਆਂ, ਤਾਂ ਤੁਸੀਂ ਵੱਡੇ ਵੱਡੇ ਕੰਮ ਕਿੱਥੋਂ ਕਰ ਪਾਓਗੇ? ਤੁਹਾਨੂੰ ਪਹਿਲੇ ਲੋਕਾਂ ਦੀਆਂ ਛੋਟੀ ਛੋਟੀ ਟ੍ਰੈਫਿਕ ਦੀ, ਸੜਕਾਂ ਦੀ, ਸਟਰੀਟ ਲਾਈਟ ਦੀ, ਸੀਵਰੇਜ ਦੀ ਪ੍ਰੋਬਲਮ ਨੂੰ ਦੂਰ ਕਰਨ ਦਾ ਪਹਿਲੋਂ ਆਗਾਜ਼ ਕਰਨਾ ਚਾਹੀਦਾ। ਉਸ ਤੋਂ ਬਾਅਦ ਕੋਈ ਵੱਡੀਆਂ ਕੋਈ ਵੱਡੇ ਪ੍ਰੋਜੈਕਟ ਤੁਹਾਨੂੰ ਕਰੋੜਾਂ, ਦਸ ਦਸ ਕਰੋੜ, ਵੀਹ ਵੀਹ ਕਰੋੜ ਦੇ ਪ੍ਰੋਜੈਕਟ ਉਹ ਤੋਂ ਬਾਅਦ 'ਚ ਲਿਆਉਣੇ ਚਾਹੀਦੇ ਨੇ।
ਸੋ Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪੁੱਜੀ ਹੈ ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨਜ਼ਦੀਕ ਸਿਟੀ ਸੈਂਟਰ ਵਿਖੇ, ਜਿੱਥੋਂ ਦੇ ਹਾਲਾਤ ਤੁਹਾਨੂੰ ਪਹਿਲਾਂ ਵੀ ਖਬਰਾਂ ਦੇ ਥਰੂ ਅਸੀਂ ਦਿਖਾ ਚੁੱਕੇ ਹਾਂ। ਸੜਕਾਂ ਪੁੱਟੀਆਂ ਹਨ, ਜਗ੍ਹਾ ਜਗ੍ਹਾ ਤੇ ਪਾਣੀ ਖੜਾ ਹੈ ਬਰਸਾਤੀ ਔਰ ਗੰਦਗੀ ਕੂੜੇ ਦੇ ਢੇਰ ਹਨ। ਇੱਥੋਂ ਦੇ ਕਾਰੋਬਾਰੀਆਂ ਤੇ ਦੁਕਾਨਦਾਰਾਂ ਨੇ ਇੱਕ ਵਾਰ ਫੇਰ Fastway ਨਿਊਜ਼ ਚੈਨਲ ਦੇ ਥਰੂ ਸੰਬੰਧਿਤ ਵਿਭਾਗ ਅਤੇ ਚੁਣੇ ਹੋਏ ਨੁਮਾਇੰਦਿਆਂ ਤੋਂ ਇੱਕ ਵਾਰ ਫੇਰ ਅਪੀਲ ਕੀਤੀ ਹੈ ਕਿ ਇਸ ਜਗ੍ਹਾ ਦੇ ਸੁਧਾਰ, ਇੱਥੋਂ ਦੇ ਜੋ ਹਾਲਾਤ ਨੇ ਉਹਨਾਂ ਵਿੱਚ ਸੁਧਾਰ ਕੀਤਾ ਜਾਵੇ ਔਰ ਇੱਥੋਂ ਦੀ ਸਾਫ਼ ਸਫਾਈ ਕਰਵਾਈ ਜਾਵੇ, ਸੜਕਾਂ ਦੀ ਡਿਵੈਲਪਮੈਂਟ ਕੀਤੀ ਜਾਵੇ, ਤਾਂ ਜੋ ਕਾਰੋਬਾਰੀਆਂ ਅਤੇ ਬਾਹਰੋਂ ਆਉਣ ਵਾਲੇ ਟੂਰਿਸਟਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।